ਅੰਮ੍ਰਿਤਸਰ ਤੋਂ ਗੁਰਦਾਸਪੁਰ ਵੱਲ ਨੂੰ ਆ ਰਹੀ ਟ੍ਰੇਨ ਹੇਠਾਂ ਆਉ ਨਾਲ ਇੱਕ ਵਿਅਕਤੀ ਬੁਰੀ ਤਰ੍ਹਾਂ ਨਾਲ ਕੱਟਿਆ ਗਿਆ ਜਿਸ ਦੀ ਪਛਾਣ ਬਲਵਿੰਦਰ ਸਿੰਘ ਵਾਸੀ ਚੌਰਸਦਵਾ ਦੇ ਤੌਰ ਤੇ ਹੋਈ ਹੈ ਪਰਿਵਾਰ ਅਨੁਸਾਰ ਮ੍ਰਿਤਕ ਪੰਜਾਬ ਪੁਲਿਸ ਤੋਂ ਐਸਆਈ ਦੇ ਤੌਰ ਤੇ ਰਿਟਾਇਰ ਹੋਇਆ ਸੀ ਅਤੇ ਉਹ ਦਿਮਾਗੀ ਬਿਮਾਰੀ ਨਾਲ ਪੀੜਤ ਸੀ ਜਿਸ ਦਾ ਇਲਾਜ ਵੀ ਚੱਲ ਰਿਹਾ ਸੀ ਮ੍ਰਿਤਕ ਦੀ ਉਮਰ 59 ਸਾਲ ਦੱਸੀ ਜਾ ਰਹੀ ਹੈ ਅਤੇ ਉਸਨੇ ਦਿਮਾਗੀ ਬਿਮਾਰੀ ਦੇ ਚੱਲਦੇ ਹੀ ਸਮੇਤ ਪਹਿਲਾ ਮਹਿਕਮੇ ਤੋਂ ਰਿਟਾਇਰਮੈਂਟ ਲੈ ਲਈ ਸੀ ਪਰਿਵਾਰ ਅਨੁਸਾਰ ਉਹ ਦਵਾਈ ਖਾ ਕੇ ਦੇਰ ਰਾਤ ਨੂੰ ਕਾਰੋਬਾਰ ਬਿਨਾਂ ਕਿਸੇ ਕਸੇ ਚਲਾ ਗਿਆ ਸੀ ਅੱਤ ਸਵੇਰ ਉਹਨਾਂ ਨੂੰ ਦੁਰਘਟਨਾ ਦੀ ਸੂਚਨਾ ਮਿਲੀ ਉੱਥੇ ਹੀ ਰੇਲਵੇ ਪੁਲਿਸ ਚੌਕੀ ਗੁਰਦਾਸਪੁਰ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਵੱੜਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਪਰਿਵਾਰ ਦੇ ਹਵਾਲੇ ਕੀਤਾ ਜਾ ਰਿਹਾ ਹੈ ਮੇਰਾ ਨਾਂ ਐਸਪ ਭੁਪਿੰਦਰ ਸਿੰਘਾ ਚੌਕੀ ਜਾਂ ਜੀਆਰਪੀ ਗੁਰਦਾਸਪੁਰ ਜੀ ਤਾਂ ਕੀ ਕੰਨਾ ਹੋਈ ਸੀ ਸਿਰ ਘਟਨਾ ਵੀ ਸਿਰੇ ਨੂੰ ਜਾਨੂੰ ਜੜੀ ਰਿਪੋਰਟ ਮਿਲੀ ਆ ਮੀਮੋ ਦਿੱਤੀ ਆ ਸਟੇਸ਼ਨ ਵੱਟਨੇ ਕੀ 1% ਜਿਹੜਾ ਵਾ ਲੈਂਗਨ ਟ੍ਰੈਕ ਤੇ ਉਹਦੀ ਮੀਮੋ ਤੇ ਅਸੀਂ ਉੱਤੇ ਆਏ ਆ ਆ ਕੇ ਹੀ ਵੇਖਿਆ ਵਾ ਇਕੜ ਨੱਕੇ ਨੇ ਵੇਦੀ ਜੀ ਸਰ ਸਾਨੂੰ ਸਵੇਰੇ ਸਵਾ 7 7 ਵੇ ਮੀਮੋ ਦੋਨਾਂ ਟੈਂਪ ਆਇਆ ਵਾ ਸਵਾ 7 ਹੜਕੋ ਆਈ ਹੈ ਸਵਾ 7 ਹੀ ਇਥੋਂ ਚੱਲ ਕੇ ਇੱਥੇ ਪਹੁੰਚ ਗਏ ਆ ਕੀ ਪਛਾਣ ਹੋਈ ਪਛਾਣ ਹੁਣ ਵੇਖਦੇ ਆਂ ਦੀ ਆਏ ਨੇ ਮੌਕੇ ਤੇ ਆਏ ਆ ਪਰਿਵਾਰਾਂ ਨੂੰ ਦੱਸਿਆ ਰਹੇ ਐਸ ਸੀ ਸੀ ਜੀ ਹਾਂ ਜੀ ਤੇ ਵੇਖ ਲੈਨੇ ਸਰ ਕੋ ਪਾ ਲੱਗ ਜਾਣਾ ਇਨਵੈਸਟੀਗੇਸ਼ਨ ਚ ਹੁਣ ਜੋ ਵੀ ਕਾਰਵਾਈ ਸਾਹਮਣੇ ਆਏਗੀ ਕਰਾਂਗੇ ਮੈਂ ਇਹ ਸਾਡਾ ਪਿੰਡ ਝੋੜਸਾ ਦਮਾ ਜੀ ਮਤਲਬ ਸਾਡੇ ਮਲਤਾਜ ਦਾ ਬੇਟਾ ਬਲਵਿੰਦਰ ਸਿੰਘ ਤੇ ਪੁਲਿਸ ਚੋਲਟਾਇਰ ਹੈ 150 ਸਾਲ ਹੋ ਗਏ ਹੋਇਆ ਨਾ ਤੇ ਇੱਕ ਘਰੇ ਦੋਏ ਜੀ ਰਹਿੰਦੇ ਸੀ ਬੇਟਾ ਇਹਨਾਂ ਦਾ ਬਾਰ ਬਾਰ ਬੇਟੀਆਂ ਨੇ ਦੋਏ ਵਿਆਈਆਂ ਨੇ ਤੇ ਸਵੇਰੇ ਭੁਜਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਮਿੰਟ ਗੇਤਾ ਕਰਤਾ ਮੈਂ ਸ਼ੌਪ ਤੇ ਜਾਣ ਰਿਹਾ ਆਪਣੀ ਤੇ ਘਰੋਂ ਨਿਕਲਿਆ ਹੀ ਜੇ ਤੇ ਮੈਨੂੰ ਕਹਿੰਦੇ ਵੀ ਵੀਰ ਤੇਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ ਉਸੇ ਵਾਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿੱਥੇ ਚੱਲ ਕਿੱਥੇ ਜਾਣਾ ਸੀ ਉਹਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜੰਦਰੇ ਕੰਦਾ ਉੱਚੀਆਂ ਨੇ ਕਰਤੀਆਂ ਤੇ ਲਾਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ ਮੈਂ ਚਲੋ ਆਸੇ ਪਾਸੇ ਵੇਖੋ ਮੜਾ ਜੀ ਕਿਤੇ ਕਿੱਥੇ ਚਲ ਗਿਆ ਉਹ ਫਿਰ ਜਸਟ ਦੋਆ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਜਦੋਂ ਫੋਨ ਆਇਆ ਵਾ ਫਟਕ ਦੇ ਉੱਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ ਕਹਿੰਦੇ ਟ੍ਰੇਨ ਥੱਲੇ ਆ ਗਿਆ ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਈਡੀ ਛਿੱਤੀ ਮੈਨੂੰ ਰਾਤ ਆ ਕਿੱਦਾਂ ਗਿਆ ਵਾ ਜਲੋ ਰਾਤੀ ਮਤਲਬ ਚਲਦਾ ਫਿਰਦਾ ਕੋਈ ਅਸਲੀ ਗੱਲ ਨਹੀਂ ਹੈਗੀ ਰਾਤ ਕਰ ਸੀ ਉਹ ਰਾਤ ਘਰ ਸੀ ਸੁੱਤੇ ਦੋਏ ਜੀ ਸੁੱਤੇ ਘਰ ਲੱਗੇ ਅੱਛਾ ਵੀ ਕੀ ਹਾਂ ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲੱਗੇ ਲੱਗੇ ਸੁੱਤੀਆਂ ਲੱਗੇ ਮੰਜੀਆਂ ਡੋਆਂ ਡਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਦ ਕਿਦਾਂ ਟੱਪੀਆ ਕੰਦ ਕੁੰਨ ਤੇ ਮੈਂ ਦੇਖਿਆ ਕੋਈ ਨਿਸ਼ਾਨਤ ਕੋਈ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੋਂ ਤੱਕ ਆ ਗਏ ਨੇ ਤੇ ਨਹੀਂ ਨਹੀਂ ਮੈਂਟਲੀ ਆਫਸੈਟ ਕੋਈ ਨਹੀਂ ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇਖ ਗਏ ਨੇ ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਕਿ ਜਾਂਦੇ ਆ ਦੁੱਧ ਲੈ ਕੇ ਗਏ ਪਰਿਵਾਰ ਚ ਦੋਹੇ ਜੀ ਐ ਮਤਲਬ ਬੇਟਾ ਇਹਨਾਂ ਦਾ ਬਾਹਰ ਵਾ ਹਾਂਜੀ ਟੇਕਾ ਬਾਹਰ ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਹੇ ਜੀ ਰਹਿੰਦੇ ਉਥੇ ਦੋਹੇ ਜੀ ਰਹਿੰਦੇ ਸੀਗੇ ਤੇ ਇਹ ਹੁਣ ਕਹਾਣੀ ਦਾ ਪਤਾ ਨਹੀਂ ਲੱਗਾ ਵੀ ਕਿੱਦਾਂ ਕੀ ਗੱਲ ਹੋਈ ਹੈ ਕਿੱਦਾਂ ਨਹੀਂ ਆਈ ਇਹ ਮੈਨੂੰ ਸਵੇਰੇ 7 ਵਜੇ ਤੋਂ 5 ਮਿੰਟ ਗਿਆ ਤਾਂ ਹੀ ਹੁਣ ਆਇਆ ਜੀ 7 ਵਜੇ ਹੁਣ ਆਇਆ ਪੂਰਾ ਹਾਂਜੀ ਤੇ ਪੁਲਿਸ ਮੌਕੇ ਤੇ ਪਹੁੰਚੀ ਮੈਂ ਇੱਥੇ ਆਇਆ ਵਾ ਤੇ ਮੈਂ ਪਹਿਲਾਂ ਫੋਨ ਤੇ ਫੋਨ ਕੀਤਾ ਵਾ ਮੈਨੂੰ ਕਿਹਾ ਵੀ ਇਹਦੇ ਫੋਨ ਤੇ ਫੋਨ ਦੇ ਕੋਲ ਹੀ ਆ ਫੋਨ ਤੇ ਫੋਨ ਕਰੋ ਅਗੇ ਇਹਨਾਂ ਨਾਲ ਗੱਲ ਕਿਸੇ ਨੌਕਰੀਮਾਜ਼ਮ ਨਾਲ ਹੋਈ ਆ ਫਿਰ ਮੈਂ ਆਇਆ ਇਥੇ ਮੁਲਾਜ਼ਮ ਹੈਗੇ ਸੀ ਰੇਲਵੇ ਦੇ ਤੇ ਉਹਨਾਂ ਨੇ ਕਿਹਾ ਵੀ ਇਦਾਂ ਡੱਡਵਾੜੀ ਭਾਈ ਕਨੂਵਾਰ ਰੋਡ ਦੇ ਉੱਤੇ ਜਿਹੜਾ ਫਾੜਕਾ ਉੱਥੇ ਸਾਈਡਤੀ ਕਰਕੇ ਪਈ ਆ ਤੇ ਇਹ ਚਲੋ ਪੁਲਿਸ ਨੂੰ ਵੈਰੀਫਿਕੇਸ਼ਨ ਕਰੀਓ ਕਿੱਦਾਂ ਮਤਲਬ ਆਇਆ ਪਿੰਡੋਂ ਕਿੱਦਾਂ ਮਤਲਬ ਆ ਸਕਦਾ ਮਤਲਬ 10-12 ਕਿਲੋਮੀਟਰ ਸਾਡੇ ਥੋਂ ਪਿੰਡ ਬਾ ਤੇ ਮਤਲਬ ਹੁਣ ਕਾ ਕਹਿਆ ਨਹੀਂ ਜਾ ਸਕਦਾ ਜੀ ਕਿ ਕੀ ਗੱਲ ਹੋਈ ਹੈ ਤੇ ਕੀ ਹਸਾ ਨੀ ਮੰਗ ਅਸੀਂ ਕੁਝ ਨਹੀਂ ਕਰਦੇ ਅਸੀਂ ਜੀ ਕਹਿੰਦੇ ਵੀ ਤਵਦੀਸ਼ ਕੀਤੀ ਜਾਏ ਵੀ ਬੰਦਾ ਕਿੱਦਾਂ ਕੈਮਰੇ ਲੱਗੇ ਰਸਤੇ ਦੇ ਵਿੱਚ ਕੋਈ ਅਸੀਂ ਗੱਲ ਨਹੀਂ ਹੈ ਇਹ ਕਿੱਦਾਂ ਆ ਗਿਆ ਮਤਲਬ ਜਾਂ ਮਤਲਬ ਕੀ ਇਹਦੇ ਮਨ ਦੇ ਵਿੱਚ ਆਇਆ ਪਤਾ ਨਹੀਂ ਕੋਈ ਠੀਕ ਠਾਕ ਬੜੇ ਵਧੀਆ ਸਾਰਾ ਪਰਿਵਾਰ ਰਹਿਣ ਦੇ ਹੱਸ ਦੇਖੋ ਉਸ ਦੇ ਵੀ ਕੀ ਗੱਲ ਇਹਦੇ ਮਨ ਦੇ ਵਿੱਚ ਹੋਈ ਆ ਕੀ ਨਹੀਂ ਹੋਈ ਤੇ ਕੋਈ ਐਸੀ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈਗੀ ਥੋੜੀ ਮਾੜੀ ਮੋਟੀ ਇਹਨੂੰ ਨੇ ਝੂਲੇ ਦੀ ਪ੍ਰੋਬਲਮ ਹੈਗੀ ਸੀ ਤੇ ਉਹ ਕੋਈ ਜਿਆਦਾ ਇਸ਼ੂ ਨਹੀਂ ਹੈਗਾ ਮਤਲਬ ਠੀਕ ਠਾਕ ਹੀ ਹੈ ਇਹੋ ਜੀ ਗੱਲ ਕੋਈ ਨਹੀਂ ਹੈਗੀ